ਬੈਲ ਬਣਾ ਕੱਢੀਏ।
ਆ ਜੀ, ਜਦੋਂ ਮਰਜ਼ੀ ਆ ਜੀ। ਹੁਣ ਮੈਨੂੰ ਐ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ, ਘਰੇ ਕਿੱਦੇ ਆਉਣਾ?
ਕੱਲ ਦੀ ਭੂਤਨੀ ਸਿਵਿਆਂ ਚ ਅੱਧ। ਜਦੋਂ ਮੈਂ ਖੱਚ ਸ਼ਬਦ ਜਾਂ ਕਤੀੜ ਸ਼ਬਦ ਵਰਤਦਾ ਹੁੰਦਾ ਨਾ, ਉਦੋਂ ਤਾਂ ਵਰਤਦਾ ਹੁੰਦਾ ਵੀ ਇਹ ਲੋਕ ਨਾ ਅਸਲ ਖੱਚਾਂ ਤੇ ਅਸਲ ਕਤੀੜਾਂ ਨੇ।
ਕਤੀੜ ਤੂੰ ਆ, ਬੋਲਣਾ ਤਾਂ ਮੈਂ ਨਹੀਂ ਸੀ, ਕਤੀੜ ਤੂੰ ਆ। ਆ ਜੀ, ਜਦੋਂ ਮਰਜ਼ੀ ਆ ਜੀ।
ਕਾਫੀ ਲੰਬੇ ਸਮੇਂ ਤੋਂ ਬਾਅਦ ਕੁਲਦੀਪ ਰਸੀਲੇ ਦਾ ਨਵਾਂ ਗੀਤ ਆਇਆ ਸੀ, ਜਿਸ ਤੋਂ ਬਾਅਦ Gyani Butta Singh ਨੇ ਉਸ ਗੀਤ ਦੇ ਉੱਤੇ ਸਵਾਲ ਚੁੱਕੇ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਬਦਮਾਸ਼ੀ ਵਾਲੇ ਹਥਿਆਰਾਂ ਵਾਲੇ ਗੀਤ ਗਾ ਕੇ ਪਹਿਲਾਂ ਹੀ ਪੰਜਾਬ ਦੇ ਗਾਇਕਾਂ ਨੇ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਦਿੱਤਾ ਹੈ, ਪਰ ਦੂਜੇ ਪਾਸੇ ਹੁਣ ਇਹ ਕੁਲਦੀਪ ਰਸੀਲਾ ਜੋ ਗੀਤ ਲੈ ਕੇ ਆਇਆ, ਉਸ ਦੇ ਵਿੱਚ ਸ਼ਰੇਆਮ ਬਦਮਾਸ਼ੀ ਦੀਆਂ ਗੱਲਾਂ ਕਰ ਰਿਹਾ ਹੈ, ਜਿਸ ਨੂੰ ਲੈ ਕੇ ਕਾਫੀ ਸ਼ਬਦ Gyani Butta Singh ਵੱਲੋਂ ਕੁਲਦੀਪ ਰਸੀਲਾ ਲਾਭ ਹੀਰੇ ਵਾਲੇ ਵਰਤੇ ਗਏ ਸੀ। ਪਰ ਉਸ ਤੋਂ ਬਾਅਦ ਅੱਜ ਕੁਲਦੀਪ ਰਸੀਲੇ ਵੱਲੋਂ ਵੀ Gyani Butta Singh ਨੂੰ ਮੋੜਵਾਂ ਜਵਾਬ ਦਿੱਤਾ ਹੈ। ਤੁਸੀਂ ਵੀ ਸੁਣੋ ਕੁਲਦੀਪ ਰਸੀਲੇ ਨੇ Gyani Butta Singh ਨੂੰ ਕੀ ਕਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਰਸੀਲਾ। ਮੇਰਾ ਨਵਾਂ ਗਾਣਾ ਆਇਆ ਜੀ ਜਿਗਰਾ ਭਾਲਦੀ ਆ। ਵੱਡੇ ਬਾਈ ਆਰਨੇਤ ਵੀਰੇ ਉਹਨਾਂ ਦੇ ਚੈਨਲ ਤੇ ਬਹੁਤ ਮੈਨੂੰ ਸਪੋਰਟ ਕੀਤਾ, ਬਾਈ ਦਾ ਬਹੁਤ ਬਹੁਤ ਧੰਨਵਾਦ, ਲਾਭ ਹੀਰਾ ਉਸਤਾਦ ਜੀ ਦਾ ਧੰਨਵਾਦ। ਇੱਕ ਬੂਟਾ ਗਿਆਨੀ ਆ, ਉਹਨਾਂ ਦੀ ਉਮਰ ਬਹੁਤ ਆ ਗਈ ਹੈ ਨਾ, ਵੱਡੇ ਨੇ, ਮੈਂ ਕੁਝ ਗਲਤ ਨਹੀਂ ਬੋਲਣਾ। ਉਹ ਕਹਿੰਦਾ ਕਤੀੜੇ ਮੈਂ ਤੇਰੇ ਘਰੇ ਆਉਂਗਾ। ਯਾਰ ਮੈਨੂੰ ਕਾਹਤੋਂ ਐ ਬੋਲਦੇ ਆ? ਮੈਂ ਬਹੁਤ ਔਖੇ ਹੋ ਕੇ ਗਾਣਾ ਕੀਤਾ ਹਨਾ, ਬਹੁਤ ਟਾਈਮ ਬਾਅਦ ਕੀਤਾ, ਤੇ ਮੈਂ ਉਹਨੂੰ ਇਹ ਕਹਿਣਾ ਵੀ ਕਤੀੜ ਤੂੰ ਆ, ਬੋਲਣਾ ਤਾਂ ਮੈਂ ਨਹੀਂ ਸੀ, ਕਤੀੜ ਤੂੰ ਆ। ਆ ਜੀ, ਜਦੋਂ ਮਰਜ਼ੀ ਆ ਜੀ। ਹੁਣ ਮੈਨੂੰ ਐ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ, ਘਰੇ ਕਿੱਦੇ ਆਉਣਾ? ਜਦੋਂ ਤੇਰਾ ਦਿਲ ਕੀਤਾ, ਨੰਬਰ ਮੇਰਾ ਫੇਸਬੁੱਕ ਇੰਸਟਾਗ੍ਰਾਮ ਤੇ ਦਿੱਤਾ ਹੋਇਆ, ਫੋਨ ਕਰ ਲਈ, ਆ ਜੀ, welcome. ਕਿਉਂਕਿ ਜਿਹੜੇ ਮੈਨੂੰ ਕਮੈਂਟ ਆਏ ਆ ਉਹ ਸਾਰੇ ਇਹ ਕਹਿੰਦੇ ਆ ਬਾਈ ਤੇਰੇ ਨਾਲ ਆ, ਬਸ ਜੇ ਉਹ ਮੇਰੇ ਨਾਲ ਆ ਮੈਂ ਉਹਨਾਂ ਦੇ ਸਿਰ ਤੇ ਹੀ ਉੱਡਣਾ ਹਨਾ। ਬੂਟਾ ਗਿਆਨੀ ਬੰਦਾ ਬਣ ਜਾ ਬੰਦਾ। ਪਹਿਲਾਂ ਤੂੰ ਆਰਨੇਤ ਵੀਰੇ ਤੇ ਲਾਭ ਉਸਤਾਦ ਜੀ ਦੇ ਗਾਣੇ ਬਾਰੇ ਬੋਲਿਆ, ਹੁਣ ਮੇਰੇ ਗਾਣੇ ਬਾਰੇ ਵੀ ਬੋਲਿਆ। ਫੇਮ ਭਾਲਦਾ ਤੂੰ, ਹੋਰ ਕੁਛ ਨਹੀਂ। ਮੈਂ ਪਾਉਣੀ ਨਹੀਂ ਸੀ ਵੀਡੀਓ, ਮੈਂ ਕਿਹਾ ਮੈਨੂੰ ਨਾ ਕਹਿਣ ਸਾਰੇ ਵੀ ਯਾਰ ਤੈਨੂੰ ਕੀ ਲੋੜ ਸੀ, ਪਰ ਸਾਰੇ ਮੇਰੇ ਨਾਲ ਆ, ਮੇਰਾ ਦਿਲ ਕੀਤਾ। ਆ ਜਾ ਮਾਂ ਦੇ ਪੁੱਤਾ, ਜੇ ਹੈਗਾ ਮਾਂ ਪਿਓ ਦਾ ਪੁੱਤ ਨਾ, ਬੰਦਾ ਬਣ ਜਾ, ਆ ਜਾ।
ਜੁੱਤੀਆਂ ਦੀ ਘਾਟ ਐ ਇਹਨੂੰ ਸਿਰੇ ਦੀ। ਮੈਨੂੰ ਦੱਸ ਕਿੱਥੇ ਆ ਤੂੰ, ਤੇਰਾ ਬੈਲ ਬਣਾ ਕੱਢੀਏ।
ਆ ਜੀ, ਜਦੋਂ ਮਰਜ਼ੀ ਆ ਜੀ। ਹੁਣ ਮੈਨੂੰ ਐ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ, ਘਰੇ ਕਿੱਦੇ ਆਉਣਾ?
ਕੱਲ ਦੀ ਭੂਤਨੀ ਸਿਵਿਆਂ ਚ ਅੱਧ। ਜਦੋਂ ਮੈਂ ਖੱਚ ਸ਼ਬਦ ਜਾਂ ਕਤੀੜ ਸ਼ਬਦ ਵਰਤਦਾ ਹੁੰਦਾ ਨਾ, ਉਦੋਂ ਤਾਂ ਵਰਤਦਾ ਹੁੰਦਾ ਵੀ ਇਹ ਲੋਕ ਨਾ ਅਸਲ ਖੱਚਾਂ ਤੇ ਅਸਲ ਕਤੀੜਾਂ ਨੇ।
ਕਤੀੜ ਤੂੰ ਆ, ਬੋਲਣਾ ਤਾਂ ਮੈਂ ਨਹੀਂ ਸੀ, ਕਤੀੜ ਤੂੰ ਆ। ਆ ਜੀ, ਜਦੋਂ ਮਰਜ਼ੀ ਆ ਜੀ।
ਕਾਫੀ ਲੰਬੇ ਸਮੇਂ ਤੋਂ ਬਾਅਦ ਕੁਲਦੀਪ ਰਸੀਲੇ ਦਾ ਨਵਾਂ ਗੀਤ ਆਇਆ ਸੀ, ਜਿਸ ਤੋਂ ਬਾਅਦ Gyani Butta Singh ਨੇ ਉਸ ਗੀਤ ਦੇ ਉੱਤੇ ਸਵਾਲ ਚੁੱਕੇ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਬਦਮਾਸ਼ੀ ਵਾਲੇ ਹਥਿਆਰਾਂ ਵਾਲੇ ਗੀਤ ਗਾ ਕੇ ਪਹਿਲਾਂ ਹੀ ਪੰਜਾਬ ਦੇ ਗਾਇਕਾਂ ਨੇ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਦਿੱਤਾ ਹੈ, ਪਰ ਦੂਜੇ ਪਾਸੇ ਹੁਣ ਇਹ ਕੁਲਦੀਪ ਰਸੀਲਾ ਜੋ ਗੀਤ ਲੈ ਕੇ ਆਇਆ, ਉਸ ਦੇ ਵਿੱਚ ਸ਼ਰੇਆਮ ਬਦਮਾਸ਼ੀ ਦੀਆਂ ਗੱਲਾਂ ਕਰ ਰਿਹਾ ਹੈ, ਜਿਸ ਨੂੰ ਲੈ ਕੇ ਕਾਫੀ ਸ਼ਬਦ Gyani Butta Singh ਵੱਲੋਂ ਕੁਲਦੀਪ ਰਸੀਲਾ ਲਾਭ ਹੀਰੇ ਵਾਲੇ ਵਰਤੇ ਗਏ ਸੀ। ਪਰ ਉਸ ਤੋਂ ਬਾਅਦ ਅੱਜ ਕੁਲਦੀਪ ਰਸੀਲੇ ਵੱਲੋਂ ਵੀ Gyani Butta Singh ਨੂੰ ਮੋੜਵਾਂ ਜਵਾਬ ਦਿੱਤਾ ਹੈ। ਤੁਸੀਂ ਵੀ ਸੁਣੋ ਕੁਲਦੀਪ ਰਸੀਲੇ ਨੇ Gyani Butta Singh ਨੂੰ ਕੀ ਕਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਰਸੀਲਾ। ਮੇਰਾ ਨਵਾਂ ਗਾਣਾ ਆਇਆ ਜੀ, ਜਿਗਰਾ ਭਾਲਦੀ ਆ। ਵੱਡੇ ਬਾਈ ਆਰਨੇਤ ਵੀਰੇ ਉਹਨਾਂ ਦੇ ਚੈਨਲ ਤੇ ਬਹੁਤ ਮੈਨੂੰ ਸਪੋਰਟ ਕੀਤਾ, ਬਾਈ ਦਾ ਬਹੁਤ ਬਹੁਤ ਧੰਨਵਾਦ, ਲਾਭ ਹੀਰਾ ਉਸਤਾਦ ਜੀ ਦਾ ਧੰਨਵਾਦ। ਇੱਕ ਬੂਟਾ ਗਿਆਨੀ ਆ, ਉਹਨਾਂ ਦੀ ਉਮਰ ਬਹੁਤ ਹੈਗੀ ਹੈ ਨਾ, ਵੱਡੇ ਨੇ, ਮੈਂ ਕੁਝ ਗਲਤ ਨਹੀਂ ਬੋਲਣਾ। ਉਹ ਕਹਿੰਦਾ ਕਤੀੜੇ ਮੈਂ ਤੇਰੇ ਘਰੇ ਆਉਂਗਾ। ਯਾਰ ਮੈਨੂੰ ਕਾਹਤੋਂ ਐ ਬੋਲਦੇ ਆ? ਮੈਂ ਬਹੁਤ ਔਖੇ ਹੋ ਕੇ ਗਾਣਾ ਕੀਤਾ ਹਨਾ, ਬਹੁਤ ਟਾਈਮ ਬਾਅਦ ਕੀਤਾ। ਤੇ ਮੈਂ ਉਹਨੂੰ ਇਹ ਕਹਿਣਾ ਵੀ ਕਤੀੜ ਤੂੰ ਆ, ਬੋਲਣਾ ਤਾਂ ਮੈਂ ਨਹੀਂ ਸੀ, ਕਤੀੜ ਤੂੰ ਆ, ਆ ਜੀ ਜਦੋਂ ਮਰਜ਼ੀ ਆ ਜੀ। ਹੁਣ ਮੈਨੂੰ ਐ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ, ਘਰੇ ਕਿੱਦੇ ਆਉਣਾ? ਜਦੋਂ ਤੇਰਾ ਦਿਲ ਕੀਤਾ, ਨੰਬਰ ਮੇਰਾ ਫੇਸਬੁੱਕ ਇੰਸਟਾਗ੍ਰਾਮ ਤੇ ਦਿੱਤਾ ਹੋਇਆ, ਫੋਨ ਕਰ ਲਈ, ਆ ਜੀ, welcome. ਕਿਉਂਕਿ ਜਿਹੜੇ ਮੈਨੂੰ ਕਮੈਂਟ ਆਏ ਆ, ਉਹ ਸਾਰੇ ਇਹ ਕਹਿੰਦੇ ਆ ਬਾਈ ਤੇਰੇ ਨਾਲ ਆ। ਬਸ ਜੇ ਉਹ ਮੇਰੇ ਨਾਲ ਆ, ਮੈਂ ਉਹਨਾਂ ਦੇ ਸਿਰ ਤੇ ਹੀ ਉੱਡਣਾ ਹਨਾ। ਬੂਟਾ ਗਿਆਨੀ, ਬੰਦਾ ਬਣ ਜਾ ਬੰਦਾ। ਪਹਿਲਾਂ ਤੂੰ ਆਰਨੇਤ ਵੀਰੇ ਤੇ ਲਾਭ ਉਸਤਾਦ ਜੀ ਦੇ ਗਾਣੇ ਬਾਰੇ ਬੋਲਿਆ, ਹੁਣ ਮੇਰੇ ਗਾਣੇ ਬਾਰੇ ਵੀ ਬੋਲਿਆ। ਫੇਮ ਭਾਲਦਾ ਤੂੰ, ਹੋਰ ਕੁਛ ਨਹੀਂ। ਮੈਂ ਪਾਉਣੀ ਨਹੀਂ ਸੀ ਵੀਡੀਓ, ਮੈਂ ਕਿਹਾ ਮੈਨੂੰ ਨਾ ਕਹਿਣ ਸਾਰੇ ਵੀ ਯਾਰ ਤੈਨੂੰ ਕੀ ਲੋੜ ਸੀ, ਪਰ ਸਾਰੇ ਮੇਰੇ ਨਾਲ ਆ, ਮੇਰਾ ਦਿਲ ਕੀਤਾ। ਆ ਜਾ ਮਾਂ ਦੇ ਪੁੱਤਾ, ਜੇ ਹੈਗਾ ਮਾਂ ਪਿਓ ਦਾ ਪੁੱਤ ਨਾ, ਬੰਦਾ ਬਣ ਜਾ, ਆ ਜਾ।
ਜੁੱਤੀਆਂ ਦੀ ਘਾਟ ਹੈ ਇਹਨੂੰ ਸਿਰੇ ਦੀ। ਮੈਨੂੰ ਦੱਸ ਕਿੱਥੇ ਆ ਤੂੰ, ਤੇਰਾ ਬੈਲ ਬਣਾ ਕੱਢੀਏ।
ਆ ਜੀ ਜਦੋਂ ਮਰਜ਼ੀ ਆ ਜੀ। ਹੁਣ ਮੈਨੂੰ ਐ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ, ਘਰੇ ਕਿੱਦੇ ਆਉਣਾ?
ਕੱਲ ਦੀ ਭੂਤਨੀ ਸਿਵਿਆਂ ਚ ਅੱਧ। ਜਦੋਂ ਮੈਂ ਖੱਚ ਸ਼ਬਦ ਜਾਂ ਕਤੀੜ ਸ਼ਬਦ ਵਰਤਦਾ ਹੁੰਦਾ ਨਾ, ਉਦੋਂ ਤਾਂ ਵਰਤਦਾ ਹੁੰਦਾ ਵੀ ਇਹ ਲੋਕ ਨਾ ਅਸਲ ਖੱਚਾਂ ਤੇ ਅਸਲ ਕਤੀੜਾਂ ਨੇ।
ਕਤੀੜ ਤੂੰ ਆ, ਬੋਲਣਾ ਤਾਂ ਮੈਂ ਨਹੀਂ ਸੀ, ਕਤੀੜ ਤੂੰ ਆ, ਆ ਜੀ ਜਦੋਂ ਮਰਜ਼ੀ ਆ ਜੀ।
ਕਾਫੀ ਲੰਬੇ ਸਮੇਂ ਤੋਂ ਬਾਅਦ ਕੁਲਦੀਪ ਰਸੀਲੇ ਦਾ ਨਵਾਂ ਗੀਤ ਆਇਆ ਸੀ, ਜਿਸ ਤੋਂ ਬਾਅਦ Gyani Butta Singh ਨੇ ਉਸ ਗੀਤ ਦੇ ਉੱਤੇ ਸਵਾਲ ਚੁੱਕੇ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਬਦਮਾਸ਼ੀ ਵਾਲੇ ਹਥਿਆਰਾਂ ਵਾਲੇ ਗੀਤ ਗਾ ਕੇ ਪਹਿਲਾਂ ਹੀ ਪੰਜਾਬ ਦੇ ਗਾਇਕਾਂ ਨੇ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਦਿੱਤਾ ਹੈ, ਪਰ ਦੂਜੇ ਪਾਸੇ ਹੁਣ ਇਹ ਕੁਲਦੀਪ ਰਸੀਲਾ ਜੋ ਗੀਤ ਲੈ ਕੇ ਆਇਆ, ਉਸ ਦੇ ਵਿੱਚ ਸ਼ਰੇਆਮ ਬਦਮਾਸ਼ੀ ਦੀਆਂ ਗੱਲਾਂ ਕਰ ਰਿਹਾ ਹੈ, ਜਿਸ ਨੂੰ ਲੈ ਕੇ ਕਾਫੀ ਸ਼ਬਦ Gyani Butta Singh ਵੱਲੋਂ ਕੁਲਦੀਪ ਰਸੀਲਾ ਲਾਭ ਹੀਰੇ ਵਾਲੇ ਵਰਤੇ ਗਏ ਸੀ। ਪਰ ਉਸ ਤੋਂ ਬਾਅਦ ਅੱਜ ਕੁਲਦੀਪ ਰਸੀਲੇ ਵੱਲੋਂ ਵੀ Gyani Butta Singh ਨੂੰ ਮੋੜਵਾਂ ਜਵਾਬ ਦਿੱਤਾ ਹੈ। ਤੁਸੀਂ ਵੀ ਸੁਣੋ ਕੁਲਦੀਪ ਰਸੀਲੇ ਨੇ Gyani Butta Singh ਨੂੰ ਕੀ ਕਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਰਸੀਲਾ। ਮੇਰਾ ਨਵਾਂ ਗਾਣਾ ਆਇਆ ਜੀ, ਜਿਗਰਾ ਭਾਲਦੀ ਆ। ਵੱਡੇ ਬਾਈ ਆਰਨੇਤ ਵੀਰੇ ਉਹਨਾਂ ਦੇ ਚੈਨਲ ਤੇ ਬਹੁਤ ਮੈਨੂੰ ਸਪੋਰਟ ਕੀਤਾ, ਬਾਈ ਦਾ ਬਹੁਤ ਬਹੁਤ ਧੰਨਵਾਦ, ਲਾਭ ਹੀਰਾ ਉਸਤਾਦ ਜੀ ਦਾ ਧੰਨਵਾਦ। ਇੱਕ ਬੂਟਾ ਗਿਆਨੀ ਆ, ਉਹਨਾਂ ਦੀ ਉਮਰ ਬਹੁਤ ਹੈਗੀ ਹੈ ਨਾ, ਵੱਡੇ ਨੇ, ਮੈਂ ਕੁਝ ਗਲਤ ਨਹੀਂ ਬੋਲਣਾ। ਉਹ ਕਹਿੰਦਾ ਕਤੀੜੇ ਮੈਂ ਤੇਰੇ ਘਰੇ ਆਉਂਗਾ। ਯਾਰ ਮੈਨੂੰ ਕਾਹਤੋਂ ਐ ਬੋਲਦੇ ਆ? ਮੈਂ ਬਹੁਤ ਔਖੇ ਹੋ ਕੇ ਗਾਣਾ ਕੀਤਾ ਹਨਾ, ਬਹੁਤ ਟਾਈਮ ਬਾਅਦ ਕੀਤਾ। ਤੇ ਮੈਂ ਉਹਨੂੰ ਇਹ ਕਹਿਣਾ ਵੀ ਕਤੀੜ ਤੂੰ ਆ, ਬੋਲਣਾ ਤਾਂ ਮੈਂ ਨਹੀਂ ਸੀ, ਕਤੀੜ ਤੂੰ ਆ, ਆ ਜੀ ਜਦੋਂ ਮਰਜ਼ੀ ਆ ਜੀ। ਹੁਣ ਮੈਨੂੰ ਐ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ, ਘਰੇ ਕਿੱਦੇ ਆਉਣਾ?
ਜਦੋਂ ਤੇਰਾ ਦਿਲ ਕੀਤਾ, ਨੰਬਰ ਮੇਰਾ ਫੇਸਬੁੱਕ ਇੰਸਟਾਗ੍ਰਾਮ ਤੇ ਦਿੱਤਾ ਹੋਇਆ, ਫੋਨ ਕਰ ਲਈ, ਆ ਜੀ welcome. ਕਿਉਂਕਿ ਜਿਹੜੇ ਮੈਨੂੰ ਕਮੈਂਟ ਆਏ ਆ, ਉਹ ਸਾਰੇ ਇਹ ਕਹਿੰਦੇ ਆ ਬਾਈ ਤੇਰੇ ਨਾਲ ਆ। ਬਸ ਜੇ ਉਹ ਮੇਰੇ ਨਾਲ ਆ, ਮੈਂ ਉਹਨਾਂ ਦੇ ਸਿਰ ਤੇ ਹੀ ਉੱਡਣਾ ਹਨਾ। ਬੂਟਾ ਗਿਆਨੀ ਬੰਦਾ ਬਣ ਜਾ ਬੰਦਾ। ਪਹਿਲਾਂ ਤੂੰ ਆਰਨੇਤ ਵੀਰੇ ਤੇ ਲਾਭ ਉਸਤਾਦ ਜੀ ਦੇ ਗਾਣੇ ਬਾਰੇ ਬੋਲਿਆ, ਹੁਣ ਮੇਰੇ ਗਾਣੇ ਬਾਰੇ ਵੀ ਬੋਲਿਆ। ਫੇਮ ਭਾਲਦਾ ਤੂੰ, ਹੋਰ ਕੁਛ ਨਹੀਂ। ਮੈਂ ਪਾਉਣੀ ਨਹੀਂ ਸੀ ਵੀਡੀਓ, ਮੈਂ ਕਿਹਾ ਮੈਨੂੰ ਨਾ ਕਹਿਣ ਸਾਰੇ ਵੀ ਯਾਰ ਤੈਨੂੰ ਕੀ ਲੋੜ ਸੀ, ਪਰ ਸਾਰੇ ਮੇਰੇ ਨਾਲ ਆ, ਮੇਰਾ ਦਿਲ ਕੀਤਾ। ਆ ਜਾ ਮਾਂ ਦੇ ਪੁੱਤਾ, ਜੇ ਹੈਗਾ ਮਾਂ ਪਿਓ ਦਾ ਪੁੱਤ ਨਾ, ਬੰਦਾ ਬਣ ਜਾ, ਆ ਜਾ।
ਜੁੱਤੀਆਂ ਦੀ ਘਾਟ ਹੈ ਇਹਨੂੰ ਸਿਰੇ ਦੀ। ਮੈਨੂੰ ਦੱਸ ਕਿੱਥੇ ਆ ਤੂੰ, ਤੇਰਾ ਬੈਲ ਬਣਾ ਕੱਢੀਏ।
ਆ ਜੀ ਜਦੋਂ ਮਰਜ਼ੀ ਆ ਜੀ। ਹੁਣ ਮੈਨੂੰ ਐ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ, ਘਰੇ ਕਿੱਦੇ ਆਉਣਾ?
ਕੱਲ ਦੀ ਭੂਤਨੀ ਸਿਵਿਆਂ ਚ ਅੱਧ। ਜਦੋਂ ਮੈਂ ਖੱਚ ਸ਼ਬਦ ਜਾਂ ਕਤੀੜ ਸ਼ਬਦ ਵਰਤਦਾ ਹੁੰਦਾ ਨਾ, ਉਦੋਂ ਤਾਂ ਵਰਤਦਾ ਹੁੰਦਾ ਵੀ ਇਹ ਲੋਕ ਨਾ ਅਸਲ ਖੱਚਾਂ ਤੇ ਅਸਲ ਕਤੀੜਾਂ ਨੇ।
ਕਤੀੜ ਤੂੰ ਆ, ਬੋਲਣਾ ਤਾਂ ਮੈਂ ਨਹੀਂ ਸੀ, ਕਤੀੜ ਤੂੰ ਆ। ਆ ਜੀ ਜਦੋਂ ਮਰਜ਼ੀ ਆ ਜੀ।
ਕਾਫੀ ਲੰਬੇ ਸਮੇਂ ਤੋਂ ਬਾਅਦ ਕੁਲਦੀਪ ਰਸੀਲੇ ਦਾ ਨਵਾਂ ਗੀਤ ਆਇਆ ਸੀ, ਜਿਸ ਤੋਂ ਬਾਅਦ Gyani Butta Singh ਨੇ ਉਸ ਗੀਤ ਦੇ ਉੱਤੇ ਸਵਾਲ ਚੁੱਕੇ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਬਦਮਾਸ਼ੀ ਵਾਲੇ ਹਥਿਆਰਾਂ ਵਾਲੇ ਗੀਤ ਗਾ ਕੇ ਪਹਿਲਾਂ ਹੀ ਪੰਜਾਬ ਦੇ ਗਾਇਕਾਂ ਨੇ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਦਿੱਤਾ, ਪਰ ਦੂਜੇ ਪਾਸੇ ਹੁਣ ਇਹ ਕੁਲਦੀਪ ਰਸੀਲਾ ਜੋ ਗੀਤ ਲੈ ਕੇ ਆਇਆ, ਉਸ ਦੇ ਵਿੱਚ ਸ਼ਰੇਆਮ ਬਦਮਾਸ਼ੀ ਦੀਆਂ ਗੱਲਾਂ ਕਰ ਰਿਹਾ ਹੈ, ਜਿਸ ਨੂੰ ਲੈ ਕੇ ਕਾਫੀ ਸ਼ਬਦ Gyani Butta Singh ਵੱਲੋਂ ਕੁਲਦੀਪ ਰਸੀਲਾ ਲਾਭ ਹੀਰੇ ਵਾਲੇ ਵਰਤੇ ਗਏ ਸੀ। ਪਰ ਉਸ ਤੋਂ ਬਾਅਦ ਅੱਜ ਕੁਲਦੀਪ ਰਸੀਲੇ ਵੱਲੋਂ ਵੀ Gyani Butta Singh ਨੂੰ ਮੋੜਵਾਂ ਜਵਾਬ ਦਿੱਤਾ ਹੈ। ਤੁਸੀਂ ਵੀ ਸੁਣੋ ਕੁਲਦੀਪ ਰਸੀਲੇ ਨੇ Gyani Butta Singh ਨੂੰ ਕੀ ਕਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਰਸੀਲਾ। ਮੇਰਾ ਨਵਾਂ ਗਾਣਾ ਆਇਆ ਜੀ ਜਿਗਰਾ ਭਾਲਦੀ ਆ। ਵੱਡੇ ਬਾਈ ਆਰਨੇਤ ਵੀਰੇ ਉਹਨਾਂ ਦੇ ਚੈਨਲ ਤੇ ਬਹੁਤ ਮੈਨੂੰ ਸਪੋਰਟ ਕੀਤਾ, ਬਾਈ ਦਾ ਬਹੁਤ ਬਹੁਤ ਧੰਨਵਾਦ, ਲਾਭ ਹੀਰਾ ਉਸਤਾਦ ਜੀ ਦਾ ਧੰਨਵਾਦ। ਇੱਕ ਬੂਟਾ ਗਿਆਨੀ ਆ, ਉਹਨਾਂ ਦੀ ਉਮਰ ਬਹੁਤ ਹੈਗੀ ਹੈ ਨਾ, ਵੱਡੇ ਨੇ, ਮੈਂ ਕੁਝ ਗਲਤ ਨਹੀਂ ਬੋਲਣਾ। ਉਹ ਕਹਿੰਦਾ ਕਤੀੜੇ ਮੈਂ ਤੇਰੇ ਘਰੇ ਆਉਂਗਾ। ਯਾਰ ਮੈਨੂੰ ਕਾਹਤੋਂ ਐ ਬੋਲਦੇ ਆ? ਮੈਂ ਬਹੁਤ ਔਖੇ ਹੋ ਕੇ ਗਾਣਾ ਕੀਤਾ ਹਨਾ, ਬਹੁਤ ਟਾਈਮ ਬਾਅਦ ਕੀਤਾ। ਤੇ ਮੈਂ ਉਹਨੂੰ ਇਹ ਕਹਿਣਾ ਵੀ ਕਤੀੜ ਤੂੰ ਆ, ਬੋਲਣਾ ਤਾਂ ਮੈਂ ਨਹੀਂ ਸੀ, ਕਤੀੜ ਤੂੰ ਆ। ਆ ਜੀ ਜਦੋਂ ਮਰਜ਼ੀ ਆ ਜੀ। ਹੁਣ ਮੈਨੂੰ ਐ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ, ਘਰੇ ਕਿੱਦੇ ਆਉਣਾ? ਜਦੋਂ ਤੇਰਾ ਦਿਲ ਕੀਤਾ, ਨੰਬਰ ਮੇਰਾ ਫੇਸਬੁੱਕ ਇੰਸਟਾਗ੍ਰਾਮ ਤੇ ਦਿੱਤਾ ਹੋਇਆ, ਫੋਨ ਕਰ ਲਈ, ਆ ਜੀ welcome. ਕਿਉਂਕਿ ਜਿਹੜੇ ਮੈਨੂੰ ਕਮੈਂਟ ਆਏ ਆ, ਉਹ ਸਾਰੇ ਇਹ ਕਹਿੰਦੇ ਆ ਬਾਈ ਤੇਰੇ ਨਾਲ ਆ। ਬਸ ਜੇ ਉਹ ਮੇਰੇ ਨਾਲ ਆ, ਮੈਂ ਉਹਨਾਂ ਦੇ ਸਿਰ ਤੇ ਹੀ ਉੱਡਣਾ ਹਨਾ। ਬੂਟਾ ਗਿਆਨੀ ਬੰਦਾ ਬਣ ਜਾ ਬੰਦਾ। ਪਹਿਲਾਂ ਤੂੰ ਆਰਨੇਤ ਵੀਰੇ ਤੇ ਲਾਭ ਉਸਤਾਦ ਜੀ ਦੇ ਗਾਣੇ ਬਾਰੇ ਬੋਲਿਆ, ਹੁਣ ਮੇਰੇ ਗਾਣੇ ਬਾਰੇ ਵੀ ਬੋਲਿਆ। ਫੇਮ ਭਾਲਦਾ ਤੂੰ, ਹੋਰ ਕੁਛ ਨਹੀਂ। ਮੈਂ ਪਾਉਣੀ ਨਹੀਂ ਸੀ ਵੀਡੀਓ, ਮੈਂ ਕਿਹਾ ਮੈਨੂੰ ਨਾ ਕਹਿਣ ਸਾਰੇ ਵੀ ਯਾਰ ਤੈਨੂੰ ਕੀ ਲੋੜ ਸੀ, ਪਰ ਸਾਰੇ ਮੇਰੇ ਨਾਲ ਆ, ਮੇਰਾ ਦਿਲ ਕੀਤਾ। ਆ ਜਾ ਮਾਂ ਦੇ ਪੁੱਤਾ, ਜੇ ਹੈਗਾ ਮਾਂ ਪਿਓ ਦਾ ਪੁੱਤ ਨਾ, ਬੰਦਾ ਬਣ ਜਾ, ਆ ਜਾ।
ਜੁੱਤੀਆਂ ਦੀ ਘਾਟ ਹੈ ਇਹਨੂੰ ਸਿਰੇ ਦੀ। ਮੈਨੂੰ ਦੱਸ ਕਿੱਥੇ ਆ ਤੂੰ, ਤੇਰਾ ਬੈਲ ਬਣਾ ਕੱਢੀਏ।
ਆ ਜੀ ਜਦੋਂ ਮਰਜ਼ੀ ਆ ਜੀ। ਹੁਣ ਮੈਨੂੰ ਐ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ, ਘਰੇ ਕਿੱਦੇ ਆਉਣਾ?
ਕੱਲ ਦੀ ਭੂਤਨੀ ਸਿਵਿਆਂ ਚ ਅੱਧ। ਜਦੋਂ ਮੈਂ ਖੱਚ ਸ਼ਬਦ ਜਾਂ ਕਤੀੜ ਸ਼ਬਦ ਵਰਤਦਾ ਹੁੰਦਾ ਨਾ, ਉਦੋਂ ਤਾਂ ਵਰਤਦਾ ਹੁੰਦਾ ਵੀ ਇਹ ਲੋਕ ਨਾ ਅਸਲ ਖੱਚਾਂ ਤੇ ਅਸਲ ਕਤੀੜਾਂ ਨੇ।
ਕਤੀੜ ਤੂੰ ਆ, ਬੋਲਣਾ ਤਾਂ ਮੈਂ ਨਹੀਂ ਸੀ, ਕਤੀੜ ਤੂੰ ਆ, ਆ ਜੀ ਜਦੋਂ ਮਰਜ਼ੀ ਆ ਜੀ।
ਕਾਫੀ ਲੰਬੇ ਸਮੇਂ ਤੋਂ ਬਾਅਦ ਕੁਲਦੀਪ ਰਸੀਲੇ ਦਾ ਨਵਾਂ ਗੀਤ ਆਇਆ ਸੀ, ਜਿਸ ਤੋਂ ਬਾਅਦ Gyani Butta Singh ਨੇ ਉਸ ਗੀਤ ਦੇ ਉੱਤੇ ਸਵਾਲ ਚੁੱਕੇ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਬਦਮਾਸ਼ੀ ਵਾਲੇ ਹਥਿਆਰਾਂ ਵਾਲੇ ਗੀਤ ਗਾ ਕੇ ਪਹਿਲਾਂ ਹੀ ਪੰਜਾਬ ਦੇ ਗਾਇਕਾਂ ਨੇ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਦਿੱਤਾ ਹੈ, ਪਰ ਦੂਜੇ ਪਾਸੇ ਹੁਣ ਇਹ ਕੁਲਦੀਪ ਰਸੀਲਾ ਜੋ ਗੀਤ ਲੈ ਕੇ ਆਇਆ, ਉਸ ਦੇ ਵਿੱਚ ਸ਼ਰੇਆਮ ਬਦਮਾਸ਼ੀ ਦੀਆਂ ਗੱਲਾਂ ਕਰ ਰਿਹਾ ਹੈ, ਜਿਸ ਨੂੰ ਲੈ ਕੇ ਕਾਫੀ ਸ਼ਬਦ Gyani Butta Singh ਵੱਲੋਂ ਕੁਲਦੀਪ ਰਸੀਲਾ ਲਾਭ ਹੀਰੇ ਵਾਲੇ ਵਰਤੇ ਗਏ ਸੀ। ਪਰ ਉਸ ਤੋਂ ਬਾਅਦ ਅੱਜ ਕੁਲਦੀਪ ਰਸੀਲੇ ਵੱਲੋਂ ਵੀ Gyani Butta Singh ਨੂੰ ਮੋੜਵਾਂ ਜਵਾਬ ਦਿੱਤਾ ਹੈ। ਤੁਸੀਂ ਵੀ ਸੁਣੋ ਕੁਲਦੀਪ ਰਸੀਲੇ ਨੇ Gyani Butta Singh ਨੂੰ ਕੀ ਕਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਰਸੀਲਾ। ਮੇਰਾ ਨਵਾਂ ਗਾਣਾ ਆਇਆ ਜੀ ਜਿਗਰਾ ਭਾਲਦੀ ਆ, ਵੱਡੇ ਬਾਈ ਆਰਨੇਤ ਵੀਰੇ ਉਹਨਾਂ ਦੇ ਚੈਨਲ ਤੇ ਬਹੁਤ ਮੈਨੂੰ ਸਪੋਰਟ ਕੀਤਾ, ਬਾਈ ਦਾ ਬਹੁਤ ਬਹੁਤ ਧੰਨਵਾਦ, ਲਾਭ ਹੀਰਾ ਉਸਤਾਦ ਜੀ ਦਾ ਧੰਨਵਾਦ। ਇੱਕ ਬੂਟਾ ਗਿਆਨੀ ਆ, ਉਹਨਾਂ ਦੀ ਉਮਰ ਬਹੁਤ ਆ ਗਈ ਹੈ ਨਾ, ਵੱਡੇ ਨੇ, ਮੈਂ ਕੁਝ ਗਲਤ ਨਹੀਂ ਬੋਲਣਾ। ਉਹ ਕਹਿੰਦਾ ਕਤੀੜੇ ਮੈਂ ਤੇਰੇ ਘਰੇ ਆਉਂਗਾ। ਯਾਰ ਮੈਨੂੰ ਕਾਹਤੋਂ ਐ ਬੋਲਦੇ ਆ? ਮੈਂ ਬਹੁਤ ਔਖੇ ਹੋ ਕੇ ਗਾਣਾ ਕੀਤਾ ਹਨਾ, ਬਹੁਤ ਟਾਈਮ ਬਾਅਦ ਕੀਤਾ, ਤੇ ਮੈਂ ਉਹਨੂੰ ਇਹ ਕਹਿਣਾ ਵੀ ਕਤੀੜ ਤੂੰ ਆ, ਬੋਲਣਾ ਤਾਂ ਮੈਂ ਨਹੀਂ ਸੀ, ਕਤੀੜ ਤੂੰ ਆ, ਆ ਜੀ ਜਦੋਂ ਮਰਜ਼ੀ ਆ ਜੀ। ਹੁਣ ਮੈਨੂੰ ਐ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ, ਘਰੇ ਕਿੱਦੇ ਆਉਣਾ? ਜਦੋਂ ਤੇਰਾ ਦਿਲ ਕੀਤਾ। ਨੰਬਰ ਮੇਰਾ ਫੇਸਬੁੱਕ ਇੰਸਟਾਗ੍ਰਾਮ ਤੇ ਦਿੱਤਾ ਹੋਇਆ, ਫੋਨ ਕਰ ਲਈ, ਆ ਜੀ welcome. ਕਿਉਂਕਿ ਜਿਹੜੇ ਮੈਨੂੰ ਕਮੈਂਟ ਆਏ ਆ ਉਹ ਸਾਰੇ ਇਹ ਕਹਿੰਦੇ ਆ ਬਾਈ ਤੇਰੇ ਨਾਲ ਆ, ਬਸ ਜੇ ਉਹ ਮੇਰੇ ਨਾਲ ਆ ਮੈਂ ਉਹਨਾਂ ਦੇ ਸਿਰ ਤੇ ਹੀ ਉੱਡਣਾ ਹਨਾ। ਬੂਟਾ ਗਿਆਨੀ ਬੰਦਾ ਬਣ ਜਾ ਬੰਦਾ। ਪਹਿਲਾਂ ਤੂੰ ਆਰਨੇਤ ਵੀਰੇ ਤੇ ਲਾਭ ਉਸਤਾਦ ਜੀ ਦੇ ਗਾਣੇ ਬਾਰੇ ਬੋਲਿਆ, ਹੁਣ ਮੇਰੇ ਗਾਣੇ ਬਾਰੇ ਵੀ ਬੋਲਿਆ। ਫੇਮ ਭਾਲਦਾ ਤੂੰ, ਹੋਰ ਕੁਛ ਨਹੀਂ। ਮੈਂ ਪਾਉਣੀ ਨਹੀਂ ਸੀ ਵੀਡੀਓ, ਮੈਂ ਕਿਹਾ ਮੈਨੂੰ ਨਾ ਕਹਿਣ ਸਾਰੇ ਵੀ ਯਾਰ ਤੈਨੂੰ ਕੀ ਲੋੜ ਸੀ, ਪਰ ਸਾਰੇ ਮੇਰੇ ਨਾਲ ਆ, ਮੇਰਾ ਦਿਲ ਕੀਤਾ। ਆ ਜਾ ਮਾਂ ਦੇ ਪੁੱਤਾ, ਜੇ ਹੈਗਾ ਮਾਂ ਪਿਓ ਦਾ ਪੁੱਤ ਨਾ, ਬੰਦਾ ਬਣ ਜਾ, ਆ ਜਾ।
ਜੁੱਤੀਆਂ ਦੀ ਘਾਟ ਹੈ ਇਹਨੂੰ ਸਿਰੇ ਦੀ। ਮੈਨੂੰ ਦੱਸ ਕਿੱਥੇ ਆ ਤੂੰ, ਤੇਰਾ ਬੈਲ ਬਣਾ ਕੱਢੀਏ।
ਆ ਜੀ ਜਦੋਂ ਮਰਜ਼ੀ ਆ ਜੀ। ਹੁਣ ਮੈਨੂੰ ਐ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ, ਘਰੇ ਕਿੱਦੇ ਆਉਣਾ?
ਕੱਲ ਦੀ ਭੂਤਨੀ ਸਿਵਿਆਂ ਚ ਅੱਧ। ਜਦੋਂ ਮੈਂ ਖੱਚ ਸ਼ਬਦ ਜਾਂ ਕਤੀੜ ਸ਼ਬਦ ਵਰਤਦਾ ਹੁੰਦਾ ਨਾ, ਉਦੋਂ ਤਾਂ ਵਰਤਦਾ ਹੁੰਦਾ ਵੀ ਇਹ ਲੋਕ ਨਾ ਅਸਲ ਖੱਚਾਂ ਤੇ ਅਸਲ ਕਤੀੜਾਂ ਨੇ।
ਕਤੀੜ ਤੂੰ ਆ, ਬੋਲਣਾ ਤਾਂ ਮੈਂ ਨਹੀਂ ਸੀ, ਕਤੀੜ ਤੂੰ ਆ, ਆ ਜੀ ਜਦੋਂ ਮਰਜ਼ੀ ਆ ਜੀ।
ਕਾਫੀ ਲੰਬੇ ਸਮੇਂ ਤੋਂ ਬਾਅਦ ਕੁਲਦੀਪ ਰਸੀਲੇ ਦਾ ਨਵਾਂ ਗੀਤ ਆਇਆ ਸੀ, ਜਿਸ ਤੋਂ ਬਾਅਦ Gyani Butta Singh ਨੇ ਉਸ ਗੀਤ ਦੇ ਉੱਤੇ ਸਵਾਲ ਚੁੱਕੇ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਬਦਮਾਸ਼ੀ ਵਾਲੇ ਹਥਿਆਰ